ਵਿਆਹ ਹਰੇਕ ਕੁੜੀ ਦਾ ਸੁਪਨਾ ਹੁੰਦਾ ਹੈ ਕਿ ਮੇਰਾ ਵਿਆਹ ਇੰਜ ਹੋਵੇ, ਮੈਂ ਆਪਣੇ ਵਿਆਹ ਤੇ ਇਹ ਲਹਿੰਗਾ ਪਾਵਾਂ, ਮੇਰੀ ਬਰਾਤ ਐਵੇਂ ਆਵੇ ਤੇ ਮੇਰਾ ਲਾੜਾ ਐਵੇਂ ਦਾ ਹੋਵੇ। ਇੰਜ ਹੀ ਇੱਕ ਹੋਰ ਧੀ ਦਾ ਸੁਪਨਾ ਪੂਰਾ ਹੋਣ ਜਾ ਰਿਹਾ ਹੈ। Nari Niketan ਦੀ ਬੇਟੀ ਦਾ ਅੱਜ ਵਿਆਹ ਹੈ। ਸੋ ਅਸੀਂ ਤੁਹਾਨੂੰ ਵਿਆਹ ਦਿਖਾਉਣ ਦੇ ਲਈ ਆਏ ਹਾਂ। ਬੀਤੇ ਦਿਨੀ ਵੀ ਅਸੀਂ ਤੁਹਾਨੂੰ ਰਸਮਾਂ ਦਿਖਾਈਆਂ ਸਾਰੀਆਂ, ਜਿਸ ਦੇ ਵਿੱਚ ਬਟਨਾ ਸੀ, ਮਹਿੰਦੀ ਸੀ, ਡੀਜੇ ਸੀ, ਜਾਗੋ ਸੀ, ਹੋਰ ਵੀ ਕਈ ਜਿਹੜੇ ਵਿਆਹ 'ਚ ਜਿੰਨੇ ਵੀ ਫੰਕਸ਼ਨ ਹੁੰਦੇ, ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ, ਉਹ ਸਾਰੇ ਕੀਤੇ ਗਏ ਨੇ।
ਤਾਂ ਅੱਜ ਜਿਹੜੀ ਹੈ ਬਰਾਤ ਆਉਣ ਵਾਲੀ ਹੈ, ਅੱਜ ਵਿਆਹ ਹੈ ਉਸ ਧੀ ਦਾ। ਪਹਿਲਾਂ ਤੁਹਾਨੂੰ ਤਿਆਰੀਆਂ ਦਿਖਾ ਦਿੰਦੇ ਆ ਕਿ Nari Niketan ਦੇ ਵਿੱਚ ਤਿਆਰੀ ਕਿਵੇਂ ਦੀ ਹੋਈ ਹੈ, ਸਜਾਵਟਾਂ ਕਿਵੇਂ ਦੀਆਂ ਹੋਈਆਂ ਨੇ ਸਾਰੇ ਪਾਸੇ। ਤੁਸੀਂ ਦੇਖ ਸਕਦੇ ਹੋ ਇਸ ਸਾਰੇ ਪਾਸੇ ਜਿਵੇਂ ਤਸਵੀਰ ਹੈ, ਫੁੱਲਾਂ ਦੇ ਨਾਲ ਸਜਾਵਟ ਕੀਤੀ ਗਈ ਹੈ। ਬੇਸ਼ੱਕ ਅੱਜ ਧੀ ਜਿਹੜੀ ਹੈ ਉਹ Nari Niketan ਦੇ ਵਿੱਚ ਜਿਹੜੀ ਹੈ ਵੱਡੀ ਹੋਈ ਹੈ, ਪਲੀ ਬੜੀ ਇੱਥੇ ਹੈ। ਅੱਜ ਬੇਸ਼ੱਕ ਉਹਦੇ ਆਪਣੇ ਅਸਲੀ ਮਾਪੇ ਨਹੀਂ ਹੈਗੇ, ਪਰ ਅੱਜ ਉਸਨੂੰ ਕਈ ਜਿਹੜੇ ਮਾਪੇ ਦਾ ਪਿਆਰ ਮਿਲਣਾ ਹੈ, ਆਸ਼ੀਰਵਾਦ ਮਿਲਣਾ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ Nari Niketan ਦੀਆਂ ਅੰਦਰਲੀਆਂ ਤਸਵੀਰਾਂ, ਜਿੱਥੇ ਕਿ ਪੂਰਾ ਪ੍ਰਬੰਧ ਕੀਤਾ ਗਿਆ ਹੈ, ਸਾਰੇ ਤਿਆਰ ਹੋ ਕੇ ਖੜੇ ਹੋਏ ਨੇ। ਸਾਲੀਆਂ ਦਾ ਨਾਕਾ ਵੀ ਜਿਹੜਾ ਹੈ ਥੋੜੀ ਦੇਰ ਨੂੰ ਲੱਗ ਜਾਵੇਗਾ। ਬਰਾਤ ਆ ਰਹੀ ਹੈ, ਕੁਝ ਹੀ ਸਮੇਂ ਬਾਅਦ ਬਰਾਤ ਜਿਹੜੀ ਹੈ ਇੱਥੇ ਪਹੁੰਚ ਜਾਵੇਗੀ, ਬਰਾਤ ਦਾ ਸਵਾਗਤ ਕੀਤਾ ਜਾਵੇਗਾ। ਤਸਵੀਰਾਂ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ, ਵਿਆਹ ਦੀਆਂ ਤਸਵੀਰਾਂ ਨੇ। ਇਹ Nari Niketan ਦੀ ਬੇਟੀ ਦੀ ਜਿਹੜੀ ਹੈ ਉਹ ਅੱਜ ਇੱਥੋਂ ਜਿਹੜੀ ਹੈ ਵਿਦਾਈ ਹੋਵੇਗੀ। Nari Niketan ਦੀ ਬੇਟੀ ਜੋ ਕਿ ਇੱਥੇ ਜੰਮੀ ਬੇਸ਼ੱਕ ਇੱਥੇ ਨਹੀਂ ਹੈ, ਪਰ ਵੱਡੀ ਇੱਥੇ ਹੋਈ ਹੈ, ਪਰਵਰਿਸ਼ ਇੱਥੇ ਹੋਈ ਹੈ। ਹੋਰ ਵੀ ਇੱਥੇ ਬਹੁਤ ਸਾਰੀਆਂ ਬੇਟੀਆਂ ਨੇ ਜੋ ਕਿ ਅੱਜ ਆਪਣੇ ਜੀਜਾ ਜੀ ਦੀ ਉਡੀਕ ਕਰ ਰਹੀਆਂ ਨੇ। ਦੇਖ ਸਕਦੇ ਹੋ ਨਿੱਕੀਆਂ ਨਿੱਕੀਆਂ ਬੱਚੀਆਂ ਨੇ ਜਿਹੜੀਆਂ ਕਿ ਆਪਣੇ ਜੀਜਾ ਜੀ ਨੂੰ ਉਡੀਕ ਰਹੀਆਂ ਨੇ ਜਾਂ ਉਹ ਬਰਾਤ ਦੇ ਸਵਾਗਤ ਦੇ ਲਈ ਇਕੱਠੀਆਂ ਹੋਈਆਂ ਨੇ। ਸੂਟ ਦੇਖ ਸਕਦੇ ਹੋ, ਕਈਆਂ ਨੇ ਲਹਿੰਗੇ ਪਾਏ ਹੋਏ ਨੇ। ਸੋ ਇਹ ਉਹੀ ਪਿਆਰ ਹੈ, ਇਹ ਭੈਣਾਂ ਦਾ ਪਿਆਰ ਕਹਿ ਸਕਦੇ ਹਾਂ ਕਿ ਜੋ ਭਾਵੇਂ ਜਨਮ ਤੋਂ ਭੈਣਾਂ ਨਹੀਂ ਸਨ, ਪਰ ਇੱਥੇ ਆ ਕੇ ਭਾਵੇਂ ਖੂਨ ਤੋਂ ਭੈਣਾਂ ਨਹੀਂ ਬਣੀਆਂ, ਪਰ ਇੱਥੇ ਆ ਕੇ ਪਰਵਰਿਸ਼ ਇਕੱਠੇ ਹੋਈ ਹੈ ਤੇ ਅੱਜ ਸਾਰੀਆਂ ਭੈਣਾਂ ਇਕੱਠੇ ਹੋ ਕੇ ਆਪਣੇ ਜੀਜੇ ਦੀ ਉਡੀਕ ਕਰ ਰਹੀਆਂ ਨੇ, ਬਰਾਤ ਦੀ ਉਡੀਕ ਕਰ ਰਹੀਆਂ ਨੇ। ਤਾਂ ਸਾਡੇ ਨਾਲ ਜੁੜੇ ਰਹੀਓ, ਤੁਹਾਡੇ ਨਾਲ ਸਾਰੀ ਵਿਆਹ ਦੀਆਂ ਰਸਮਾਂ ਸਾਂਝੀਆਂ ਕਰਾਂਗੇ ਕਿ ਕਿਵੇਂ ਉਸ ਧੀ ਦੇ ਜਿਹੜੇ ਚਿਹਰੇ ਤੇ ਖੁਸ਼ੀ ਹੈ ਅੱਜ ਵਿਆਹ ਵਾਲੇ ਦਿਨ, ਜਿਸ ਨੂੰ ਇੰਨੀਆਂ ਮਾਵਾਂ ਦਾ ਪਿਆਰ ਮਿਲਣਾ ਹੈ। ਸੋ ਪਹਿਲਾਂ ਤੁਹਾਨੂੰ ਇਹ ਤਸਵੀਰ ਵੀ ਦਿਖਾ ਦਿੰਦੇ ਆ। ਇਹ ਵੀਡੀਓ ਜਿਹੜੀ ਹੈ, ਇਹ ਤਸਵੀਰ ਦੇ ਵਿੱਚ ਮਹਿੰਦੀ ਲੱਗ ਰਹੀ ਹੈ, ਬਟਨਾ ਲੱਗ ਰਿਹਾ ਹੈ ਧੀ ਨੂੰ। ਭਾਵੁਕ ਜ਼ਰੂਰ ਹੋ ਜਾਂਦੇ ਆ ਬੱਚੇ ਜਾਂ ਭਾਵੁਕ ਜ਼ਰੂਰ ਹੋ ਜਾਂਦੀਆਂ ਧੀਆਂ ਜਦੋਂ ਘਰੋਂ ਡੋਲੀ ਉੱਠਣੀ ਹੁੰਦੀ ਹੈ। ਘਰ ਹੀ ਹੈ, ਘਰ ਦੇ ਵਿੱਚੋਂ ਜਿਹੜੀ ਹੈ ਅੱਜ ਡੋਲੀ ਉੱਠਣੀ ਹੈ ਤੇ ਭਾਵੁਕ ਜਿਹੜਾ ਇਹ ਜ਼ਰੂਰ ਹੋ ਜਾਂਦੀ ਹੈ ਹਰ ਧੀ। ਤਾਂ ਉਹੀ ਮਹਿੰਦੀ ਦੌਰਾਨ, ਬਟਨੇ ਦੌਰਾਨ ਇੰਜੋਏ ਸਾਰਿਆਂ ਨੇ ਕੀਤਾ, ਪਰ ਕਿਤੇ ਨਾ ਕਿਤੇ ਇੱਕ ਅੱਖਾਂ ਵੀ ਨਮ ਨਜ਼ਰ ਆਈਆਂ। ਆਪਣਾ ਘਰ ਛੱਡ ਕੇ ਜਾਣਾ, ਕਿਸੇ ਬੇਗਾਨੇ ਘਰ ਜਾਣਾ ਸੌਖਾ ਨਹੀਂ ਹੁੰਦਾ। ਇਹ Nari Niketan ਦੀਆਂ ਬੇਟੀਆਂ ਸਾਡੇ ਨਾਲ, ਇਹਨਾਂ ਦਾ ਵਿਆਹ ਵੀ ਇੱਥੇ ਹੋਇਆ, ਪਹਿਲਾਂ ਪਾਲਣ ਪੋਸ਼ਣ ਹੁੰਦਾ ਹੈ, ਮੁੜ ਕੇ ਵਿਆਹੀਆਂ ਵੀ ਇੱਥੇ ਜਾਂਦੀਆਂ ਨੇ। ਤਾਂ ਹੁਣ ਇਹਨਾਂ ਦਾ ਇਹ ਕਹਿਣਾ ਹੈ ਕਿ ਸਾਡਾ ਪੇਕਾ ਘਰ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਹੋ?
ਮੈਂ ਤਾਂ ਜਦੋਂ ਮੇਰਾ ਬਰਥ ਹੋਇਆ, ਮੈਂ ਸਿਰਫ ਸਵਾ ਮਹੀਨੇ ਦੀ ਸੀ।
ਤੇ ਮੈਨੂੰ ਨਹੀਂ ਪਤਾ ਵੀ ਕੌਣ ਛੱਡ ਗਿਆ, ਕੌਣ ਨਹੀਂ। ਬਾਕੀ ਇਹਨਾਂ ਦਾ ਭਲਾ ਹੋਵੇ ਜਿਨ੍ਹਾਂ ਨੇ ਚੱਕ ਕੇ ਸਾਨੂੰ ਗਲ ਨਾਲ ਲਾਇਆ ਕਿ ਅਸੀਂ ਤੁਹਾਡੀਆਂ ਮਾਵਾਂ ਵਾਂ। ਇਹਨਾਂ ਨੇ ਸਾਨੂੰ ਮਾਵਾਂ ਤੋਂ ਵੱਧ ਪਿਆਰ ਦਿੱਤਾ, ਪੜ੍ਹਾ ਲਿਖਾ ਕੇ, ਬੀਏ ਕਰਾ ਕੇ, ਕਾਲਜ ਵੀ ਮੈਂ ਪੜ੍ਹੀ ਹਾਂ, ਕਾਲਜ ਵੀ ਸਾਨੂੰ ਭੇਜਿਆ, HMD college, Hansraj ਮਹਿਲਾ ਮਹਾਵਿਦਿਆਲਿਆ ਕਾਲਜ ਨੰਬਰ 1 ਤੇ ਹੈ ਲੁਧਿਆਣੇ 'ਚ, ਉੱਥੇ ਮੈਂ ਪੜ੍ਹੀ ਹਾਂ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕੋਰਸ ਕਰਾਇਆ ਸਿਲਾਈ ਦਾ, ਸਿਲਾਈ, ਫਿਰ ਕੁਕਿੰਗ ਦਾ ਕੋਰਸ ਕਰਵਾਇਆ ਕਿ ਇਹ ਮਤਲਬ ਅਗਲੇ ਘਰ ਜਦੋਂ ਜਾਣਾ ਤੇ ਇਹਨਾਂ ਨੂੰ ਸਾਰਾ ਕੁਝ ਆਉਣਾ ਚਾਹੀਦਾ। ਬੱਚੇ ਪਰਫੈਕਟ ਕਰਕੇ ਫੇਰ ਹੀ ਵਿਆਹੁੰਦੇ ਸਾਨੂੰ ਸਾਰਿਆਂ ਨੂੰ, ਜਿਨ੍ਹਾਂ ਦਾ ਵੀ ਵਿਆਹ ਹੋਇਆ। ਇਹ ਮੇਰੀ ਬੇਟੀ, ਮੇਰੀ ਭੈਣ ਹੈ ਛੋਟੀ ਵੀਨਾ ਰਾਣੀ।
ਅੱਛਾ।
ਤੇ ਇਹ ਮੇਰੇ ਮਤਲਬ ਸ਼ਹਿਰ ਦੇ ਵਿੱਚ ਹੀ ਵਿਆਹੀ ਹੈ, ਲੁਧਿਆਣੇ 'ਚ। ਅਸੀਂ ਨਾਲ ਨਾਲ ਹੀ ਹਾਂ, ਇੱਕੋ ਮਤਲਬ ਮਹੱਲੇ ਦੇ ਵਿੱਚ ਹੀ ਹਾਂ।
ਵਧੀਆ ਪੜ੍ਹਾਇਆ ਲਿਖਾਇਆ ਸਾਨੂੰ, ਮੈਰਿਜ ਵੀ ਕੀਤੀ ਇਹਨਾਂ ਨੇ ਬਹੁਤ ਵਧੀਆ, ਘਰ ਵੀ ਅੱਛੇ ਲੱਭ ਕੇ ਦਿੱਤਾ ਇਹਨਾਂ ਨੇ ਸਾਨੂੰ।
ਤੁਸੀਂ ਕਿੰਨੇ ਚਿਰ ਦੇ ਸੀ ਜਦੋਂ ਇੱਥੇ ਆਏ ਸੀ?
ਮੈਂ ਹੋਵਾਂਗੀ 3-4 ਸਾਲ ਦੀ ਜਦੋਂ ਮੈਂ ਇੱਥੇ ਆਈ ਹਾਂ।
ਤੁਹਾਨੂੰ ਇੱਥੇ ਦੀ ਯਾਦਗਿਰੀਆਂ ਸਾਰੀ ਯਾਦ ਹੈ?
ਹਾਂਜੀ।
ਮੈਡਮ ਜੀ, ਮੇਰੇ ਵਿਆਹ ਨੂੰ 40 ਸਾਲ ਹੋ ਗਏ, ਨਹੀਂ 40ਵਾਂ ਲੱਗ ਗਿਆ। ਤੁਸੀਂ ਕਦੀ ਵੀ ਬੈਠੇ ਮੇਰੇ ਤੋਂ ਚੋਰੀ ਪਿੱਛੇ ਉਰੇ ਪਰੇ ਹੋ ਕੇ ਪੁੱਛ ਲਓ ਕਿ ਇਹਦਾ ਕਦੀ ਲਾਂਭਾ ਆਇਆ ਸਹੁਰਿਓਂ? ਅਸੀਂ ਹਰ ਗੱਲ ਉਹਨਾਂ ਦੀ ਘੁੱਟ ਕੇ ਘੁੱਟ ਲਈਦੀ ਹੈ, ਭਰ ਲਈਏ। ਜਦ ਕਿ ਇਹਨਾਂ ਦੇ ਧੀਆਂ ਦੇ ਲਾਂਭੇ ਆਏ ਹੋਣਗੇ, ਪਰ ਆਪਾਂ ਕੋਸ਼ਿਸ਼ ਇਹੀ ਕਰਦੇ ਆ ਕਿ ਸਾਡੇ ਵੱਲੋਂ ਕੋਈ ਲਾਂਭਾ ਨਾ ਆਵੇ, ਸਾਨੂੰ ਇਹਨਾਂ ਨੂੰ ਕੋਈ ਗੱਲ ਨਾ ਸੁਣਨੀ ਪਵੇ ਕਿ ਅਸੀਂ ਬੱਚਾ ਤੋਰਿਆ, ਇਹਨੂੰ ਉੱਥੇ ਰਹਿਣ ਦੀ ਤਮੀਜ਼ ਅਕਲ ਨਹੀਂ ਆਈ। ਸਾਡੇ ਗੁਆਂਢੀਆਂ ਨੂੰ ਪੁੱਛ ਲਓ, ਉਹ ਇਹੀ ਕਹਿਣਗੇ ਕਿ ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਰਹਿੰਦੀਆਂ ਕਿੱਥੇ ਹੈ। ਬਾਹਰ ਨਿਕਲਣ ਤਾਂ ਨਿਕਲਣ, ਤੇ ਆਵਾਜ਼ ਵੀ ਨਹੀਂ ਆਉਂਦੀ ਸਹੁਰਿਓਂ। ਸਾਨੂੰ ਤਾਂ ਇਹਨਾਂ ਨੇ ਇੱਕੋ ਹੀ ਸਿਖਲਾਈ ਦਿੱਤੀ ਹੈ, ਹੱਸਦੀਆਂ ਜਾਓ ਤੇ ਹੱਸਦੀਆਂ ਆਓ। ਬਾਕੀ ਅਸੀਂ ਬੈਠੇ ਹਾਂ, ਕੋਈ ਗੱਲ ਹੋਏਗੀ ਤੇ ਅਸੀਂ ਸਾਨੂੰ ਬਹੁਤ ਮਾਣ ਹੈ ਆਪਣੇ ਮਾਂ ਪਿਓ ਦਾ।
ਸੋ ਸਾਲੀਆਂ ਦਾ ਨਾਕਾ ਲੱਗ ਚੁੱਕਿਆ ਆ। ਜੀਜਾ ਜੀ ਦੀ ਉਡੀਕ ਹੋ ਰਹੀ ਆ? ਹਾਂਜੀ।
ਹਾਂਜੀ, ਬਹੁਤ ਜ਼ਿਆਦਾ।
ਕਿੰਨਾ ਚਾਅ ਆ? ਬਹੁਤ ਜ਼ਿਆਦਾ। ਕਿੱਦਾਂ ਮਤਲਬ ਭੈਣ ਨੂੰ ਕੀ ਕਹਿ ਰਹੇ ਹੋ? ਭੈਣ ਨੂੰ ਕੀ ਕਹਿਣਾ? ਨਹੀਂ, ਭੈਣ ਲਈ ਕਿਹੜੀ ਇੱਦਾਂ ਦੀ ਆ ਕਿ ਜੀਜਾ ਜੀ ਨੂੰ
ਅਸੀਂ ਬਹੁਤ ਖੁਸ਼ ਹੈ ਕਿ ਸਾਡੀ ਭੈਣ ਦਾ ਵਿਆਹ ਹੋ ਰਿਹਾ ਹੈ ਬਹੁਤ ਅੱਛੇ ਤਰੀਕੇ ਨਾਲ।
ਠੀਕ ਆ। ਤੇ ਕੀ ਖਵਾਉਣਾ?
ਲੱਡੂ।
ਲੱਡੂ ਖਵਾਉਣੇ। ਕਿੰਨੇ ਚ ਪੈਸੇ ਕਿੰਨੇ ਮੰਗਣੇ ਆ? ਕਿੰਨੇ ਸੋਚੇ ਤਾਂ ਹੋਣੇ ਆ?
5000।
5000,
5100।
5100। ਹੋਰ?
11,000 ਤੋਂ 11,000।
ਮਿਲਿਓ ਪਹਿਲਾਂ, ਮਿਲਿਓ ਜੀਜਾ ਜੀ ਨੂੰ।
ਹਾਂਜੀ, ਰੋਕੇ ਟਾਈਮ।
ਅੱਛਾ, ਸਾਲੀਆਂ ਦਾ ਨਾਕਾ ਲੱਗਾ ਆ, ਹੈ ਨਾ? ਕਿੱਦਾਂ ਦਾ ਫੀਲ ਹੋ ਰਿਹਾ ਹੈ ਕਿ ਇੱਕ ਮਤਲਬ ਭੈਣ ਦੇ ਲਈ ਵਧੀਆ ਫੀਲ ਹੋ ਰਿਹਾ?
ਫੀਲ ਹੋ ਰਿਹਾ। ਹਾਂਜੀ ਹਾਂਜੀ, ਬਹੁਤ ਵਧੀਆ, ਮਜ਼ਾ ਵੀ ਆ ਰਿਹਾ।
ਸੋ ਬਰਾਤ ਜਿਹੜੀ ਹੈ ਆ ਚੁੱਕੀ ਹੈ। Nari Niketan ਦੇ ਵਿਹੜੇ ਇਸ ਸਮੇਂ ਬਰਾਤ ਖੜੀ ਹੋਈ ਹੈ। ਬਰਾਤੀਆਂ ਦਾ ਸਵਾਗਤ ਜਿਹੜਾ ਹੈ ਕੀਤਾ ਜਾ ਰਿਹਾ ਹੈ ਜ਼ੋਰਾਂ ਸ਼ੋਰਾਂ ਦੇ ਨਾਲ। ਦੇਖ ਸਕਦੇ ਹੋ ਬਰਾਤੀਆਂ ਜਿਹੜੇ ਹੈ ਸਵਾਗਤ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਜਿਹੜੇ ਅੰਦਰਲੀਆਂ ਤਸਵੀਰਾਂ, ਅੰਦਰ ਸਾਲੀਆਂ ਨਾਕਾ ਲੱਗਾ ਹੋਇਆ ਹੈ, ਜੀਜੇ ਦਾ ਇੰਤਜ਼ਾਰ ਕੀਤਾ ਜਾ ਰਿਹਾ ਤੇ ਇੱਧਰ ਸੱਜ ਧੱਜ ਕੇ ਬਰਾਤੀ ਆਏ ਨੇ ਆਪਣੀ ਜਿਹੜੀ ਨੂੰਹ ਦੀ ਡੋਲੀ ਲੈਣ ਦੇ ਲਈ। ਪਹਿਲਾਂ ਜਿਹੜੀ ਨੂੰਹ ਦੀ ਦਾਦੀ ਸੱਸ ਸੀ ਉਹ ਅੰਦਰ ਗਈ, ਤਾਂ ਇਹ ਜਿਹੜੇ ਬਾਕੀ ਰਿਸ਼ਤੇਦਾਰ ਨੇ, ਸਹੁਰਾ ਪਰਿਵਾਰ ਹੈ ਜਿਹੜਾ ਕਿ ਹੁਣ ਅੰਦਰ ਜਾਵੇਗਾ।
ਬਾੜੀ ਬਰਛੀ ਖੜਨ ਗਿਆ ਸੀ, ਖੱਟ ਕੇ ਲਿਆਂਦਾ ਫਰੀਜ਼ਰ। ਜੀਜੇ ਨੇ ਪੈਸੇ ਪੂਸੇ ਨਹੀਂ ਦੇਣੇ, ਫ੍ਰੀ ਚ ਹੀ ਭਾਲਦਾ ਏ ਸੀਜ਼ਰ।
ਕੀ ਜਵਾਬ ਦੇਣਾ? ਕੋਈ ਬੋਲੀ ਤਿਆਰ ਕੀਤੀ?
ਆਪਣੇ ਕੋਲ ਨਹੀਂ, ਆਪਣੇ ਕੋਲ ਕੋਈ ਨਹੀਂ।
ਕਿੰਨੇ ਪੈਸੇ ਦੇਣੇ?
5100।
5100 ਮੰਗਦੇ।
5100 ਦੇ ਦੇਣੇ, ਕੋਈ ਨਹੀਂ।
ਮਿਲਦੇ ਫਿਰ ਜੀਜਾ ਬਹੁਤ ਚੰਗਾ ਕਹਿੰਦੇ।
ਬਹੁਤ ਚੰਗਾ।
ਵਾਧੂ ਤਾਂ ਨਹੀਂ? ਓਕੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਹ ਤੋਂ ਵੱਧ ਕੇ ਆਪਾਂ ਜੂਤਾ ਚਰਾਈ ਚ ਮੰਗਾਂਗੇ। ਇਹ ਤੋਂ ਵੱਧ ਕੇ ਜੂਤਾ ਚਰਾਈ ਚ ਮੰਗਣੇ ਆ ਬਸ। ਇਹ ਤੇ ਬਹੁਤ ਆ।
ਇੰਨਾ ਸੋਹਣਾ ਮੁੰਡਾ ਦੇਤਾ, ਹਜੇ ਪੈਸਿਆਂ ਦੀ ਘਾਟ ਹੈ।
ਨਹੀਂ ਨਹੀਂ, ਬਸ ਬਹੁਤ ਹੈ ਇਹ।
51 ਆ 100, 5100,
ਆ ਨਹੀਂ
5100 ਕਿੱਦਾਂ ਪੂਰਾ?
ਦੋ ਜ਼ੀਰੋਆਂ ਮਗਰ ਲਗਾਓ ਨਾ।
ਤੁਸੀਂ 5100 ਹੀ ਕਿਹਾ ਸੀ ਨਾ?
ਹਾਂ, 5100, 5000।
ਫਿਰ 5100 ਹੀ ਗਿਆ। ਦੇਖੋ, 5100 ਹੈ ਨਹੀਂ? 5100 ਆ, 5100, 5100 ਪੂਰਾ 5100 ਆ।
51।
500 ਦੇ ਨੋਟ ਰੱਖੋ।
51 ਐਂਡ 100।
51 ਆ ਇਹ 100।
ਜੀਜੂ ਹੋਰ ਪਾਓ, 5100, 5100।
ਸੋ ਇਸ ਸਮੇਂ ਲਾੜਾ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਕਿੰਨਾ ਕੁ ਚਾਅ ਹੈ ਉਹਨਾਂ ਨੂੰ ਅੱਜ ਵਿਆਹ ਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਊਧਮ ਸਿੰਘ।
ਅੱਜ ਵਿਆਹਣ ਆਏ ਹੋ, ਕੁੜੀ ਵਿਆਹਣ ਆਏ ਹੋ, ਕਿੰਨਾ ਚਾਅ ਆ?
ਬਹੁਤ ਚਾਅ ਜੀ।
ਬਹੁਤ ਚਾਅ। ਕਿਹੜੇ ਪਿੰਡੋਂ?
ਸ਼ੇਰਪੁਰ।
ਹਾਂਜੀ?
ਸ਼ੇਰਪੁਰ।
ਸ਼ੇਰਪੁਰ ਕਿੱਧਰਲੇ ਪਾਸੇ ਪੈਂਦਾ ਹੈ?
ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ। ਤੇ ਆਪਣੇ ਹਮਸਫਰ ਨੂੰ ਇਹ ਕੀ ਕਹਿਣਾ ਚਾਹੋਗੇ? ਕਿਉਂਕਿ ਹਮਸਫਰ ਜਿਹੜਾ ਇੱਕ ਜ਼ਿੰਦਗੀ ਦਾ ਸਾਥੀ ਹੁੰਦਾ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨੂੰ ਇੱਕ ਨਵੀਂ ਜ਼ਿੰਦਗੀ ਦੇਵਾਂਗੇ ਜੀ ਆਪਦੀ, ਬਹੁਤ ਖੁਸ਼ ਰੱਖਾਂਗੇ ਜ਼ਿੰਦਗੀ ਵਿੱਚ।
ਕਿਉਂਕਿ ਉਹਨਾਂ ਨੇ ਇੱਕ ਆਪਣੇ ਮਾਤਾ ਪਿਤਾ ਦੇ ਬਿਨਾਂ ਜਿਹੜੀ ਹੈ ਜ਼ਿੰਦਗੀ ਕੱਢੀ ਹੈ। ਇੱਥੇ ਬਹੁਤ ਸਾਰੇ ਮਾਵਾਂ ਮਿਲੀਆਂ ਉਹਨਾਂ ਨੂੰ, ਇੱਦਾਂ ਨਹੀਂ ਕਿ ਮਾਤਾ ਪਿਤਾ ਦਾ ਆਸ਼ੀਰਵਾਦ ਬਹੁਤ ਹੈ, ਪਰ ਅੱਗੇ ਜਾ ਕੇ ਉਹਨਾਂ ਨੂੰ ਕੀ ਸੁੱਖ ਦੇਣਾ ਚਾਹੋਗੇ?
ਸਾਰੀ ਜਿੰਨੀ ਸਹੂਲਤ ਹੋ ਜੀ, ਸਾਰੀ ਸਹੂਲਤ ਉਹਨਾਂ ਲਈ ਹਾਜ਼ਰ ਕਰੂੰਗਾ ਜੀ, ਜਿੰਨੀ ਵੀ ਹੋ ਸਕੇ।
ਇੱਕ ਜਿੱਦਾਂ ਤੁਸੀਂ ਹੁਣ ਲਾੜਾ ਬਣਿਆ, ਇੱਕ ਹਰ ਕਿਸੇ ਦਾ ਸੁਪਨਾ ਹੁੰਦਾ ਹੈ ਮੇਰਾ ਵਿਆਹ ਐਵੇਂ ਹੋਵੇ, ਮੇਰਾ ਵਿਆਹ ਹੋਵੇ। ਤੁਸੀਂ ਕੀ ਸੁਪਨਾ ਦੇਖਿਆ?
ਨਹੀਂ, ਮੈਂ ਇਹ ਸੋਚਿਆ ਸੀਗਾ ਜਿਹੜੀ ਵੀ ਕੁੜੀ ਦੇ ਮਾਂ ਪਿਓ ਨਹੀਂ ਹੋਣਗੇ, ਮੈਂ ਉਹਦਾ ਸਹਾਰਾ ਬਣੂੰਗਾ।
ਤੁਸੀਂ ਪਹਿਲਾਂ ਹੀ ਸੋਚਿਆ ਸੀ?
ਹਾਂਜੀ।
ਤਾਂ ਉਹ ਕਿਤੇ ਨਾ ਕਿਤੇ ਸੁਪਨਾ ਸੱਚ ਹੋਇਆ।
ਹਾਂਜੀ।
ਸੋ ਇਹ ਦੁਲਹੇ ਦੇ ਨਾਲ ਗੱਲਬਾਤ ਸੀ, ਲਾੜੇ ਨਾਲ ਗੱਲਬਾਤ ਕੀਤੀ, ਕਾਫੀ ਖੁਸ਼ ਨਜ਼ਰ ਆਏ ਨੇ। ਉਧਰ ਹੀ ਥੋੜੀ ਦੇਰ ਨੂੰ ਅਸੀਂ ਕੁੜੀ ਨਾਲ ਵੀ ਗੱਲਬਾਤ ਕਰਾਂਗੇ, ਦੁਲਹਨ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਕਰਾਂਗੇ। ਫਿਲਹਾਲ ਦੇ ਲਈ ਉਹ ਸਲੂਨ ਦੇ ਵਿੱਚ ਹੈ ਤੇ ਥੋੜੀ ਦੇਰ ਨੂੰ ਗੁਰੂ ਘਰ ਦੇ ਵਿੱਚ ਉਹ ਪਹੁੰਚ ਜਾਵੇਗੀ, ਉੱਥੇ ਲਾਵਾਂ ਫੇਰੇ ਹੋਣਗੇ ਤਾਂ ਜਿਹੜੇ ਵਿਆਹ ਦੇ ਬੰਧਨ ਦੇ ਵਿੱਚ ਦੋਵੇਂ ਬੱਝ ਜਾਣਗੇ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇਸ ਤੋਂ ਪਹਿਲਾਂ ਤੁਹਾਨੂੰ Nari Niketan ਦੀਆਂ ਹੋਰ ਬੇਟੀਆਂ ਨਾਲ ਵੀ ਗੱਲਬਾਤ ਕਰਾ ਦਿੰਦੇ ਹਾਂ, ਜਿਨ੍ਹਾਂ ਦਾ ਵਿਆਹ ਇੱਥੇ ਹੋਇਆ, ਜਿਨ੍ਹਾਂ ਦਾ ਪਾਲਣ ਪੋਸ਼ਣ ਵੀ ਇੱਥੇ ਹੋਇਆ। ਤਾਂ ਸਾਡੇ ਨਾਲ ਜੁੜੇ ਰਹੀਓ ਅੰਤ ਤੱਕ, ਪੂਰੇ ਵਿਆਹ ਨੂੰ ਇੰਜੋਏ ਜ਼ਰੂਰ ਕਰਿਓ।
ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰੂ ਮਹਾਰਾਜ ਜੀ ਨੇ ਜੋ ਖੁਸ਼ੀਆਂ ਭਰੇ ਸਮੇਂ ਬਖਸ਼ਿਸ਼ ਕੀਤੇ ਹਨ। ਕਾਕਾ ਊਧਮ ਸਿੰਘ ਸੁਪੁੱਤਰ ਸਰਦਾਰ ਗੁਰਤੇਜ ਸਿੰਘ ਅਤੇ ਸਾਡੇ ਸ਼ਹਿਰ jalandhar ਤੋਂ Nari Niketan jalandhar ਦੀ ਜੋ ਬੱਚੀ ਹੈ, ਬੱਚੀ ਕਾਜਲ, ਜੋ ਅਕਾਲ ਪੁਰਖ ਵਾਹਿਗੁਰੂ ਨੇ ਧੁਰ ਦਰਗਾਹੀ ਸੰਜੋਗ ਮੇਲੇ ਹਨ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਧੁਰ ਦਰਗਾਹੀ ਅਕਾਲ ਪੁਰਖ ਨੇ ਜੋ ਸੰਜੋਗ ਪ੍ਰਗਟ ਕੀਤੇ, ਬੱਚਿਆਂ ਦਾ ਆਨੰਦ ਕਾਰਜ ਕਰਾਉਣ ਵਾਸਤੇ ਸਰਦਾਰ ਗੁਰਤੇਜ ਸਿੰਘ ਜੀ ਤਿਨਾਂ ਦਾ ਸਮੂਹ ਪਰਿਵਾਰ, ਰਿਸ਼ਤੇਦਾਰ, ਸਾਕ ਸੰਬੰਧੀ ਗੁਰੂ ਚਰਨਾਂ ਦੇ ਵਿੱਚ ਹਾਜ਼ਰ ਹੋਏ। ਉੱਥੇ ਹੀ Nari Niketan ਵੱਲੋਂ ਉੱਥੋਂ ਦੀਆਂ ਬੱਚੀਆਂ ਭੈਣ ਜੀ ਮੈਡਮ ਗੁਰਜੋਤ ਕੌਰ ਜੀ, ਉਹ ਵੀ ਹਾਜ਼ਰੀ ਭਰ ਰਹੇ ਹਨ। ਔਰ ਗੁਰਦੁਆਰਾ ਸਾਹਿਬ ਜੀ ਦੇ ਮੁੱਖ ਸੇਵਾਦਾਰ ਪ੍ਰਧਾਨ ਸਾਹਿਬ ਸਰਦਾਰ ਮਹਿੰਦਰਜੀਤ ਸਿੰਘ, ਸੈਕਟਰੀ ਕਵਲਜੀਤ ਸਿੰਘ ਜੀ ਕੋਚਰ, ਉਹ ਵੀ ਇਹਨਾਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਏ ਹਨ। ਸੋ ਹੁਣ ਗੁਰੂ ਚਰਨਾਂ ਦੇ ਵਿੱਚ ਆਪਾਂ ਅਰਦਾਸ ਕੀਤੀ ਹੈ ਬੱਚਿਆਂ ਦਾ ਆਨੰਦ ਕਾਰਜ ਆਰੰਭ ਕਰਨ ਵਾਸਤੇ। ਉਪਰੰਤ ਹੁਕਮਨਾਮਾ ਆਪ ਜੀ ਨੇ ਸਰਵਣ ਕੀਤਾ। ਹੁਣ ਪੱਲੇ ਦੀ ਰਸਮ ਹੋਵੇਗੀ। ਭਾਈ ਸਾਹਿਬ ਜੀ ਪੱਲੇ ਦਾ ਸ਼ਬਦ ਦਾ ਉਚਾਰਨ ਕਰਨਗੇ। ਮੈਂ ਬੇਨਤੀ ਕਰਾਂਗਾ ਮੈਡਮ ਗੁਰਜੋਤ ਕੌਰ ਜੀ ਉਹ ਪੱਲੇ ਦੀ ਰਸਮ ਅਦਾ ਕਰਨ, ਬੱਚੇ ਦਾ ਪੱਲਾ ਜੋ ਹੈ ਉਹ ਬੱਚੀ ਨੂੰ ਫੜਾਉਣ।
ਪੱਲੇ ਤੈਂਡੇ ਲਾਗੀ, ਪੱਲੇ ਤੈਂਡੇ ਲਾਗੀ, ਆਪੇ ਸਾਥ ਉਡਾਵੇ ਡਿਠੇ ਤੂੰ ਪੱਲੇ ਤੈਂਡੇ ਲਾਗੀ। ਉਸਤਤ ਨਿੰਦਾ ਨਾਨਕ ਜੀ ਮੈਂ।
ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਚੌਥਾ। ਹਰ ਪਹਿਲੜੀ ਰਾਮ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦਿਰੜੋ ਪਾਪ ਤਜਾਇਆ ਬਲਰਾਮ ਜੀਓ। ਧਰਮ ਹਰ ਨਾਮ ਤੇ ਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਵ ਪਹਿਲੀ, ਆਰੰਭ ਕਾਜ ਰਚਾਇਆ।
ਹਰ ਪਹਿਲੜੀ ਲਾਵ ਹਰ ਬਿਰਤੀ, ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇ ਕਰਮ ਦ੍ਰਿੜੋ, ਪਾਪ ਰਚਾਇਆ ਬਲਰਾਮ ਜੀਓ। ਕਰਮ ਦ੍ਰਿੜੋ ਹਰ ਨਾਮ ਤੇ ਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਾਤੋ ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ, ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਵ ਪਹਿਲੀ, ਆਰੰਭ ਕਾਜ ਰਚਾਇਆ। ਜਨ ਕਹੈ ਨਾਨਕ ਲਾਵ ਪਹਿਲੀ, ਆਰੰਭ ਕਾਜ ਰਚਾਇਆ। ਹਰ ਪਹਿਲੀ ਲਾਵ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਦਰਬਾਰ ਪਰੀਆਂ ਸ਼ਬਦ ਗਾਵੇ ਆਈਆਂ।
ਸ਼ਬਦ ਗਾਵੇ ਪਰੀ ਕੇਲਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲੋ ਤੂੰ ਮਨ ਮੇਰੇ ਦੁੱਖ
ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ
ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਕਰਤੇ, ਕਰਤਾ ਤੇਰੇ ਸਭ ਕਿਛ ਜਿਸ ਦੇਹ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗਵਾਇਆ। ਹਰ ਸ਼ਾਂਤ ਸੁਖ ਮਹਿ ਵਸਿਆ ਜਿਨ ਇੱਛਾ ਸਦਾ ਕੁਰਬਾਨ ਕੀਤਾ ਜਿਵ ਭੇਟੋ ਜਿਸ ਦੀਆਂ ਇਹ ਵਡਿਆਈਆਂ।
ਸਭ ਪੁਜਾਈਆਂ।
ਕਹੈ।
ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰ, ਸਤਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਕਰ ਸੁਭਾਗੇ ਸ਼ਬਦ ਵਾਜੇ ਕਲਾ ਕਰਤਾਰੇ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ, ਕਰਮ ਪਾਇਆ ਤੁਝ ਕੋ ਨਾਮ ਕੇ ਲਾਗੇ। ਕਹੈ ਨਾਨਕ ਤੈ ਸੋ ਕਰ ਵਾਜੇ। ਅਨੰਦ ਸੁਣੋ ਵਡ ਭਾਗੀਓ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣ। ਸੁਣਤੇ ਪੁਨੀਤ ਕਹਤੇ ਕਬੀਰ ਸਤਿਗੁਰ ਰਹਿਆ ਭਰਪੂਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਆਇਆ ਮੇਲਾ ਸਹਿ ਚੰਗਿਆਈਆਂ ਬੁਰਿਆਈਆਂ ਵਾਜੇ ਕਰਮਾ ਕਰਨੀ ਆਪੋ ਆਪਣੀ ਕੇਤੇ ਕੇਤੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਦੇ ਵੱਲੋਂ ਸ਼ੁਰੂ ਕੀਤਾ Nari Niketan, ਤੇ ਉਹਨਾਂ ਦੇ ਸੁਪੁੱਤਰ ਸ਼੍ਰੀ ਨਰੇਸ਼ ਗੁਜਰਾਲ ਜੀ, ਜੋ ਅੱਜ ਕੱਲ੍ਹ ਪ੍ਰਧਾਨ ਨੇ, ਉਹਨਾਂ ਵੱਲੋਂ ਵੀ ਮੈਨੂੰ ਸੁਨੇਹਾ ਆਇਆ ਕਿ ਵਧਾਈਆਂ ਇਸ ਸੁਹਾਗੀ ਜੋੜੀ ਨੂੰ ਦੇਣੀਆਂ ਨੇ। ਇੱਥੇ ਜਿੱਥੇ ਬੱਚਿਆਂ ਦਾ ਪਾਲਣ ਪੋਸ਼ਣ ਹੁੰਦਾ, ਉੱਥੇ ਬਹੁਤ ਅੱਛੀ ਉੱਚ ਸਿੱਖਿਆ ਦਿੱਤੀ ਜਾਂਦੀ ਹੈ। Madam Gurjot is empowered to give them highest education. ਜਿੰਨੀ ਵੀ ਬੱਚਾ ਲੈਣੀ ਚਾਹਵੇ, ਉਹਨਾਂ ਨੂੰ ਪੂਰੀ ਪਾਵਰ ਹੈ ਕਿ she can give higher education to these childrens. ਤੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਮੈਂ ਕਿਉਂਕਿ ਚਾਈਲਡ ਹੈਲਪਲਾਈਨ Punjab ਚਲਾਉਣਾ ਔਰ 100 ਕੁ ਬੱਚਾ ਮੈਂ ਇਸ ਸੰਸਥਾ ਨੂੰ ਵੱਖ-ਵੱਖ ਸਥਾਨਾਂ ਤੋਂ ਲੈ ਕੇ ਦੇ ਚੁੱਕਿਆ। ਅੱਜ ਮੈਂ ਜੋ ਰਿਕਾਲ ਕਰ ਰਿਹਾ ਸੀਗਾ, ਇਹ ਮੇਰਾ ਖਿਆਲ ਹੈ ਕਿ 50ਵੀਂ ਸ਼ਾਦੀ ਜੋ ਹੈ ਇਹ ਟਰਸਟ ਵੱਲੋਂ ਹੋ ਰਹੀ ਹੈ। ਤੇ ਮੈਂ
ਬੋਲੇ ਸੋ ਨਿਹਾਲ।
ਮੈਂ ਤੇ ਟਰਸਟ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਸ ਸਮਾਜ ਦੇ ਵਿੱਚ ਬਾਂਹ ਫੜੀ ਹੈ ਬੱਚਿਆਂ ਦੀ। ਪਰਮਾਤਮਾ ਉਹਨਾਂ ਨੂੰ ਹੋਰ ਸ਼ਕਤੀ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸੈਣੀ ਜੀ। ਉਹਨਾਂ ਨੇ ਦੱਸਿਆ ਸਾਨੂੰ ਕਿ ਕਿਵੇਂ ਉਹ ਇਸ ਬੱਚਿਆਂ ਦੀ ਪਰਵਰਿਸ਼ ਦੇ ਵਿੱਚ, ਪੜ੍ਹਾਈ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ ਔਰ 50ਵੀਂ ਸ਼ਾਦੀ ਦੱਸ ਰਹੇ ਸੀ, ਬਹੁਤ ਵੱਡੀ ਗੱਲ ਹੈ। ਸਾਧ ਸੰਗਤ ਜੀ, ਗੁਰੂ ਘਰ ਵੱਲੋਂ ਸੈਣੀ ਸਾਹਿਬ ਨੂੰ ਵੀ ਬਖਸ਼ਿਸ਼ ਸਰੋਪਾ ਦਿੱਤਾ ਜਾ ਰਿਹਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਧ ਸੰਗਤ ਜੀ, ਦੁਨੀਆ ਵਿੱਚ ਤਾਂ ਅਸੀਂ ਸਾਰੇ ਹੀ ਆਏ ਹਾਂ, ਪਰ ਇਹੋ ਜਿਹੀਆਂ ਸਮਾਜ ਦੀਆਂ ਸੇਵਾਵਾਂ ਜੋ ਹੁੰਦੀਆਂ ਹਨ, ਉਹ ਕੋਈ ਕੋਈ ਕਰ ਸਕਦਾ ਹੈ। ਸੋ ਬੇਨਤੀ ਹੈ, ਹੁਣ ਦੀਵਾਨ ਦੀ ਸਮਾਪਤੀ ਹੈ। ਕੜਾਹ ਪ੍ਰਸ਼ਾਦ ਦੀ ਦੇਗ ਬਾਹਰ ਸਭ ਸੇਵਾਦਾਰ ਵਰਤਾਉਣਗੇ, ਉੱਥੋਂ ਪ੍ਰਾਪਤ ਕਰਨੀ ਹੈ। ਉਸ ਤੋਂ ਬਾਅਦ ਫਿਰ ਗੁਰੂ ਕੇ ਲੰਗਰ ਤਿਆਰ ਹਨ, ਸਾਰਿਆਂ ਨੇ ਗੁਰੂ ਕਾ ਲੰਗਰ ਛਕਣ ਦੀ ਕਿਰਪਾਲਤਾ ਕਰਨੀ ਜੀ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।